ਆਹ ਦੇਖੋ ਜੀ, ਮੇਰੇ ਪੱਗ ਲਾਹ ਤੀ, ਮੈਨੂੰ ਕੁੱਟਿਆ ਜੀ। ਆਹ ਗੱਡੀ ਆ ਗਈ, ਆਹ ਗੱਡੀ ਆ, ਪੱਗ ਲਾਹੀ ਆ ਮੇਰੀ, ਮੈਨੂੰ ਕੁੱਟਿਆ ਜੀ, ਠੀਕ ਹੈ ਨਾ? ਬੰਦਾ ਨੇ ਸਿਰਫ, ਮੇਰੀ ਕੋਈ ਗਲਤੀ ਨਹੀਂ, ਮੇਰੀ ਪੱਗ ਲਾਹ ਤੀ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰੀ ਆ ਜੀ। ਇਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕਰਤੀ ਜੀ। ਆਹ ਗੱਡੀ ਆਈ, ਆਹ ਗੱਡੀ ਆਈ, ਬੰਦਾ ਦਿਖਾਉਣਾ ਤੁਹਾਨੂੰ। ਮੇਰੇ ਕੇਸ, ਸਰਦਾਰ ਜੀ ਦੇਖ ਲਓ, ਮੇਰੇ ਕੇਸਾਂ ਦੀ ਬੇਅਦਬੀ, ਮੇਰੀ ਪੱਗ ਦੀ ਬੇਅਦਬੀ ਕਰੀ ਆ ਜੀ। ਮੇਰੇ ਕੇਸਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਹਥਿਆਰ ਨਹੀਂ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਫੋਨ ਲੈ ਗਿਆ ਤੂੰ, ਫੋਨ ਲੈ ਗਿਆ ਮੇਰਾ, ਮੇਰੀ ਪੱਗ ਲਾਹੀ ਆ ਮੇਰੀ, ਕੋਈ ਗੱਲ ਨਹੀਂ, ਲੈ ਜਾ ਮੇਰਾ ਫੋਨ, ਕੋਈ ਨਾ। ਆਹ ਦੇਖੋ ਜੀ, ਮੇਰੇ ਪੱਗ ਲਾਹ ਤੀ, ਮੈਨੂੰ ਕੁੱਟਿਆ ਜੀ। ਆਹ ਗੱਡੀ ਆ ਗਈ, ਆਹ ਗੱਡੀ ਆ, ਪੱਗ ਲਾਹੀ ਆ ਮੇਰੀ, ਮੈਨੂੰ ਕੁੱਟਿਆ ਜੀ, ਠੀਕ ਹੈ ਨਾ? ਬੰਦਾ ਨੇ ਸਿਰਫ, ਮੇਰੀ ਕੋਈ ਗਲਤੀ ਨਹੀਂ, ਮੇਰੀ ਪੱਗ ਲਾਹ ਤੀ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰੀ ਆ ਜੀ। ਇਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕਰਤੀ ਜੀ। ਆਹ ਗੱਡੀ ਆਈ, ਆਹ ਗੱਡੀ ਆਈ, ਬੰਦਾ ਦਿਖਾਉਣਾ ਤੁਹਾਨੂੰ। ਮੇਰੇ ਕੇਸ, ਸਰਦਾਰ ਜੀ ਦੇਖ ਲਓ, ਮੇਰੇ ਕੇਸਾਂ ਦੀ ਬੇਅਦਬੀ, ਮੇਰੀ ਪੱਗ ਦੀ ਬੇਅਦਬੀ ਕਰੀ ਆ ਜੀ। ਮੇਰੇ ਕੇਸਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਹਥਿਆਰ ਨਹੀਂ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਫੋਨ ਲੈ ਗਿਆ ਤੂੰ, ਫੋਨ ਲੈ ਗਿਆ ਮੇਰਾ, ਮੇਰੀ ਪੱਗ ਲਾਹੀ ਆ ਮੇਰੀ, ਕੋਈ ਗੱਲ ਨਹੀਂ, ਲੈ ਜਾ ਮੇਰਾ ਫੋਨ, ਕੋਈ ਨਾ। ਆਹ ਦੇਖੋ ਜੀ, ਮੇਰੇ ਪੱਗ ਲਾਹ ਤੀ, ਮੈਨੂੰ ਕੁੱਟਿਆ ਜੀ। ਆਹ ਗੱਡੀ ਆ ਗਈ, ਆਹ ਗੱਡੀ ਆ, ਪੱਗ ਲਾਹੀ ਆ ਮੇਰੀ, ਮੈਨੂੰ ਕੁੱਟਿਆ ਜੀ, ਠੀਕ ਹੈ ਨਾ? ਬੰਦਾ ਨੇ ਸਿਰਫ, ਮੇਰੀ ਕੋਈ ਗਲਤੀ ਨਹੀਂ, ਮੇਰੀ ਪੱਗ ਲਾਹ ਤੀ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰੀ ਆ ਜੀ। ਇਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕਰਤੀ ਜੀ। ਆਹ ਗੱਡੀ ਆਈ, ਆਹ ਗੱਡੀ ਆਈ, ਬੰਦਾ ਦਿਖਾਉਣਾ ਤੁਹਾਨੂੰ। ਮੇਰੇ ਕੇਸ, ਸਰਦਾਰ ਜੀ ਦੇਖ ਲਓ, ਮੇਰੇ ਕੇਸਾਂ ਦੀ ਬੇਅਦਬੀ, ਮੇਰੀ ਪੱਗ ਦੀ ਬੇਅਦਬੀ ਕਰੀ ਆ ਜੀ। ਮੇਰੇ ਕੇਸਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਹਥਿਆਰ ਨਹੀਂ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਫੋਨ ਲੈ ਗਿਆ ਤੂੰ, ਫੋਨ ਲੈ ਗਿਆ ਮੇਰਾ, ਮੇਰੀ ਪੱਗ ਲਾਹੀ ਆ ਮੇਰੀ, ਕੋਈ ਗੱਲ ਨਹੀਂ, ਲੈ ਜਾ ਮੇਰਾ ਫੋਨ, ਕੋਈ ਨਾ। ਆਹ ਦੇਖੋ ਜੀ, ਮੇਰੇ ਪੱਗ ਲਾਹ ਤੀ, ਮੈਨੂੰ ਕੁੱਟਿਆ ਜੀ। ਆਹ ਗੱਡੀ ਆ ਗਈ, ਆਹ ਗੱਡੀ ਆ, ਪੱਗ ਲਾਹੀ ਆ ਮੇਰੀ, ਮੈਨੂੰ ਕੁੱਟਿਆ ਜੀ, ਠੀਕ ਹੈ ਨਾ? ਬੰਦਾ ਨੇ ਸਿਰਫ, ਮੇਰੀ ਕੋਈ ਗਲਤੀ ਨਹੀਂ, ਮੇਰੀ ਪੱਗ ਲਾਹ ਤੀ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰੀ ਆ ਜੀ। ਇਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕਰਤੀ ਜੀ। ਆਹ ਗੱਡੀ ਆਈ, ਆਹ ਗੱਡੀ ਆਈ, ਬੰਦਾ ਦਿਖਾਉਣਾ ਤੁਹਾਨੂੰ। ਮੇਰੇ ਕੇਸ, ਸਰਦਾਰ ਜੀ ਦੇਖ ਲਓ, ਮੇਰੇ ਕੇਸਾਂ ਦੀ ਬੇਅਦਬੀ, ਮੇਰੀ ਪੱਗ ਦੀ ਬੇਅਦਬੀ ਕਰੀ ਆ ਜੀ।
ਮੇਰੇ ਕੇਸਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਹਥਿਆਰ ਨਹੀਂ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਫੋਨ ਲੈ ਗਿਆ ਤੂੰ, ਫੋਨ ਲੈ ਗਿਆ ਮੇਰਾ, ਮੇਰੀ ਪੱਗ ਲਾਹੀ ਆ ਮੇਰੀ। ਕੋਈ ਗੱਲ ਨਹੀਂ, ਲੈ ਜਾ ਮੇਰਾ ਫੋਨ, ਕੋਈ ਨਾ। ਆਹ ਦੇਖੋ ਜੀ, ਮੇਰੇ ਪੱਗ ਲਾ ਤੀ, ਮੈਨੂੰ ਕੁੱਟਿਆ ਜੀ। ਆਹ ਗੱਡੀ ਆ ਗਈ, ਆਹ ਗੱਡੀ ਆ, ਪੱਗ ਲਾਹੀ ਆ ਮੇਰੀ, ਮੈਨੂੰ ਕੁੱਟਿਆ ਜੀ, ਠੀਕ ਹੈ ਨਾ ਬੰਦਾ ਨੇ। ਸਿਰਫ ਮੇਰੀ ਕੋਈ ਗਲਤੀ ਨਹੀਂ, ਮੇਰੀ ਪੱਗ ਲਾ ਤੀ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰੀ ਆਈ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰਤੀ ਜੀ। ਆਹ ਗੱਡੀ ਆਈ, ਆਹ ਗੱਡੀ ਆਈ, ਬੰਦਾ ਤੁਹਾਨੂੰ ਮੇਰੇ ਸਰਦਾਰ ਜੀ ਦੇ ਮੇਰੇ ਕੇਸਾਂ ਦੀ ਬੇਅਦਬੀ, ਮੇਰੀ ਪੱਗ ਦੀ ਬੇਅਦਬੀ ਕਰੀ ਆ ਗਈ। ਮੇਰੇ ਕੇਸਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਹਥਿਆਰ ਨਹੀਂ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਫੋਨ ਲੈ ਗਿਆ ਤੂੰ, ਫੋਨ ਲੈ ਗਿਆ ਮੇਰਾ, ਮੇਰੀ ਪੱਗ ਲਾਹੀ ਆ ਮੇਰੀ। ਕੋਈ ਗੱਲ ਨਹੀਂ, ਲੈ ਜਾ ਮੇਰਾ ਫੋਨ, ਕੋਈ ਨਾ। ਆਹ ਦੇਖੋ ਜੀ, ਮੇਰੇ ਪੱਗ ਲਾ ਤੀ, ਮੈਨੂੰ ਕੁੱਟਿਆ ਜੀ। ਆਹ ਗੱਡੀ ਆ ਗਈ, ਆਹ ਗੱਡੀ ਆ, ਪੱਗ ਲਾਹੀ ਆ ਮੇਰੀ, ਮੈਨੂੰ ਕੁੱਟਿਆ ਜੀ, ਠੀਕ ਹੈ ਨਾ ਬੰਦਾ ਨੇ। ਸਿਰਫ ਮੇਰੀ ਕੋਈ ਗਲਤੀ ਨਹੀਂ, ਮੇਰੀ ਪੱਗ ਲਾ ਤੀ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰੀ ਆਈ ਇਹਨਾਂ ਨੇ, ਮੇਰੇ ਕੇਸਾਂ ਦੀ ਬੇਅਦਬੀ ਕਰਤੀ ਜੀ। ਆਹ ਗੱਡੀ ਆਈ, ਆਹ ਗੱਡੀ ਆਈ, ਬੰਦਾ ਤੁਹਾਨੂੰ ਮੇਰੇ ਸਰਦਾਰ ਜੀ ਦੇ ਮੇਰੇ ਕੇਸਾਂ ਦੀ ਬੇਅਦਬੀ, ਮੇਰੀ ਪੱਗ ਦੀ ਬੇਅਦਬੀ ਕਰੀ ਆ ਗਈ। ਮੇਰੇ ਕੇਸਾਂ ਦੀ ਕੋਈ ਗੱਲ ਨਹੀਂ, ਮੇਰੇ ਕੋਲ ਹਥਿਆਰ ਨਹੀਂ, ਮੇਰੇ ਕੇਸਾਂ ਦੀ ਬੇਅਦਬੀ ਕਰੀ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਫੋਨ ਲੈ ਗਿਆ ਤੂੰ, ਫੋਨ ਲੈ ਗਿਆ ਮੇਰਾ, ਮੇਰੀ ਪੱਗ ਲਾਹੀ ਆ ਮੇਰੀ। ਕੋਈ ਗੱਲ ਨਹੀਂ, ਲੈ ਜਾ ਮੇਰਾ ਫੋਨ, ਕੋਈ ਨਾ।